ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਸਾਡੇ ਨਾਲ ਮਜ਼ਦੂਰ ਔਰਤਾਂ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਸਾਡੇ ਤੇ ਧੱਕਾ ਹੀ, ਸਾਡੇ ਤੇ ਗੁੰਡਾਗਰਦੀ ਹੈ ਇਹ ਸਰਕਾਰ ਦੀ। ਅਸੀਂ ਹਰ ਹਾਲਤ 'ਚ ਜਾਣ ਦੀ ਕੋਸ਼ਿਸ਼ ਕਰਾਂਗੇ ਜੀ।
ਕੀ ਕਰਨਾ ਚਾਹੁੰਦੇ ਹੋ ਜ਼ਮੀਨ ਦੇ ਵਿੱਚ ਜਾ ਕੇ? ਕੀ ਤੁਹਾਡਾ ਪ੍ਰੋਗਰਾਮ ਕੀ ਹੈ?
ਦੇ ਵਿੱਚ ਅਸੀਂ ਜਾ ਕੇ ਕਬਜ਼ਾ ਕਰਾਂਗੇ ਜੀ।
ਅੱਛਾ।
ਤੁਹਾਡੇ ਹੋਰ ਆਗੂ ਵੀ ਗ੍ਰਿਫਤਾਰ ਕੀਤੇ ਗਏ ਆ? ਹਾਂਜੀ।
ਤੁਹਾਡੇ ਕਿੰਨੇ ਆਗੂ ਹੋਰ ਕਾਰਕੁਨ ਗ੍ਰਿਫਤਾਰ ਨੇ? ਤੁਹਾਡੇ ਕਿੰਨੇ ਸਾਥੀ ਗ੍ਰਿਫਤਾਰ ਨੇ?
ਘੱਟੋ ਘੱਟ 100 150 ਸਾਡੇ ਪਿੰਡਾਂ ਵਿੱਚੋਂ ਸਾਡੇ ਕਾਰਕੁਨ ਗ੍ਰਿਫਤਾਰ ਕਰ ਲਏ ਗਏ ਨੇ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਹੇੜੀ ਕੇ, ਜਸਵੀਰ ਕੌਰ ਹੇੜੀ ਕੇ ਮੈਂ।
ਠੀਕ ਹੈ ਜੀ। ਤੇ ਤੁਹਾਡੇ ਆਗੂਆਂ ਨਾਲ ਸੰਪਰਕ ਹੋ ਰਿਹਾ? ਉਹ ਤੁਹਾਨੂੰ ਕੀ ਇਦਾਂ ਦੇ?
ਨਹੀਂ, ਸਾਡੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਹਜੇ।
ਅੱਛਾ, ਇੰਨੀ ਪੁਲਿਸ ਦੀ ਨਫਰੀ ਹੈ, 927 ਏਕੜ ਦੀ ਤੁਸੀਂ ਗੱਲ ਕਰ ਰਹੇ ਹੋ, ਕਿਵੇਂ ਅੱਗੇ ਵਧੋਗੇ ਫਿਰ?
ਕੋਈ ਗੱਲ ਨਹੀਂ ਜੀ, ਸਾਡੀਆਂ ਜਾਨਾਂ ਜਾਂਦੀਆਂ ਨੇ, ਅਸੀਂ ਜਾਨਾਂ ਦੇ ਕੇ ਵੀ ਅੱਗੇ ਜਾਵਾਂਗੇ।
ਮਾਤਾ ਜੀ, ਕਿਉਂ ਲੋੜ ਹੈ ਤੁਹਾਨੂੰ ਇਸ ਜ਼ਮੀਨ ਤੇ ਕਬਜ਼ੇ ਕਰਨ ਦੀ?
ਸਾਨੂੰ ਜੀ ਗਰੀਬ ਆ ਅਸੀਂ, ਗਰੀਬ ਆ ਜੀ ਅਸੀਂ।
ਪਰਿਵਾਰ 'ਚ ਕੌਣ ਕੌਣ ਹੈ?
ਹਾਂ, ਅਸੀਂ ਗਰੀਬ ਆ।
ਕੀ ਕੰਮ ਕਰਕੇ ਗੁਜ਼ਾਰਾ ਕਰਦੇ ਹੋ ਜੀ?
ਅਸੀਂ ਦਿਹਾੜੀ ਕਰਦੇ ਹਾਂ, ਉਹ ਵੀ ਸਾਨੂੰ ਸਹੀ ਨਹੀਂ ਮਿਲਦੀ ਜੀ ਦਿਹਾੜੀ, ਜੋ ਦਿਹਾੜੀ ਹੈਗੀ।
ਤਾਂ ਫਿਰ ਪੁਲਿਸ ਕਹਿ ਰਹੀ ਕਿ ਤੁਹਾਨੂੰ ਜਾਣ ਨਹੀਂ ਦੇਣਾ, ਫਿਰ ਕਿੱਦਾਂ ਅੱਗੇ ਆਪਦਾ ਪ੍ਰੋਗਰਾਮ ਕੀ ਰਹੂਗਾ ਅੱਗੇ?
ਕੋਈ ਗੱਲ ਨਹੀਂ, ਮੌਕੇ ਬਹੁਤ ਮਿਲਣਗੇ, ਹੁਣ ਨਹੀਂ ਤਾਂ ਫੇਰ ਸਹੀ, ਅਸੀਂ ਕਬਜ਼ਾ ਕਰਾਂਗੇ ਜ਼ਰੂਰ ਆ।
ਤਾਂ ਆਗੂਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਕਬਜ਼ਾ ਕੀਤਾ ਜਾਵੇਗਾ, ਪਰ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਉਹ ਕਰਕੇ ਉਹ ਲਿਜਾਇਆ ਜਾਵੇਗਾ। ਤੁਸੀਂ ਵੇਖ ਸਕਦੇ ਹੋ ਕਿ ਇਹ ਮਜ਼ਦੂਰ ਔਰਤਾਂ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਗ੍ਰਿਫਤਾਰ ਕਰਕੇ ਜਿਹੜਾ ਉਹ ਲਿਜਾਇਆ ਜਾ ਰਿਹਾ। ਪੁਲਿਸ ਲਗਾਤਾਰ ਕਹਿ ਰਹੀ ਹੈ ਕਿ ਇਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ, ਪਰ ਆਗੂ ਕਹਿੰਦੇ ਨੇ ਕਿ ਉਹ ਕਿਤੇ ਨਾ ਕਿਤੇ ਅੱਗੇ ਜਿਹੜੇ ਆ ਉਹ ਵਧਣਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਹਾਂ, ਤੁਸੀਂ
ਜਿੰਦਾਬਾਦ ਜੀ, ਜਿੰਦਾਬਾਦ ਹੇੜੀ ਕੇ।
ਕਿਹੜਾ ਪਿੰਡ ਹੈ ਜੀ?
ਜਿੰਦਾਬਾਦ, ਜਿੰਦਾਬਾਦ।
ਕਿਹੜਾ ਪਿੰਡ ਹੈ ਜੀ?
ਹੇੜੀ ਕੇ, ਹੇੜੀ ਕੇ, ਹੇੜੀ ਕੇ, ਹੇੜੀ ਕੇ।
ਕਿੰਨੇ ਤੁਹਾਡੇ ਹੋਰ ਸਾਥੀ ਤੁਹਾਡੇ ਨਾਲ ਦੇ ਗ੍ਰਿਫਤਾਰ ਨੇ ਜੀ?
ਹਾਂ ਜੀ।
ਕਿੰਨੇ ਤੁਹਾਡੇ ਬੰਦੇ ਨਾਲ ਦੇ, ਕਿੰਨੇ ਬੰਦੇ ਹੋ ਤੁਸੀਂ ਸਾਰੇ?
ਹੈਗੇ ਕਿੰਨੇ ਬੰਦੇ ਆ?
ਹੁਣ ਅਸੀਂ ਦੋ ਤਿੰਨ ਪਿੰਡਾਂ ਦੇ ਬੰਦੇ ਆ ਜੀ।
ਅੱਛਾ।
ਕੁੰਬੜਾਲ ਜੀ, ਹੇੜੀ ਕੇ ਤੇ ਉਹ ਕਿਲਾ ਜੀ, ਕਿਲਾ।
ਕਿਲਾ, ਕਿਲਾ, ਕਿਲਾ।
ਤਿੰਨ ਪਿੰਡਾਂ ਦੇ ਆ ਜੀ, ਤਿੰਨ ਪਿੰਡਾਂ ਦੇ ਸਾਥੀ ਗ੍ਰਿਫਤਾਰ ਆ ਜੀ।
ਤਾਂ ਇਹ ਮਜ਼ਦੂਰ ਨੇ ਜਿਹੜੇ ਇਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ 927 ਏਕੜ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਜਾਵੇਗਾ, ਪਰ ਇਹਨਾਂ ਨੂੰ ਜਿਹੜਾ ਪੁਲਿਸ ਨੇ ਇੱਥੇ ਬੀੜ ਐਸ਼ਵਾਨ ਦੇ ਰਾਹ ਤੋਂ ਬਿਲਕੁਲ ਚੌਂਕ ਦੇ ਕੋਲੋਂ ਜਿਹੜਾ ਪਹਿਲੇ ਅਰੈਸਟ ਕਰਕੇ ਬੱਸਾਂ ਦੇ ਵਿੱਚ ਲਿਜਾ ਕੇ, ਖਬਰ ਇਹ ਆ ਰਿਹਾ ਕਿ ਇਹਨਾਂ ਨੂੰ ਮਹਿਲਾ ਚੌਕ ਥਾਣੇ ਦੇ ਵਿੱਚ ਜਿਹੜਾ ਉਹ ਲਿਜਾਇਆ ਜਾ ਰਿਹਾ। ਤੇ ਆਪਾਂ ਇਹ ਤੁਹਾਡੇ ਨਾਲ ਅੱਗੇ ਵੀ ਅਪਡੇਟ ਸਾਂਝੀ ਕਰਾਂਗੇ ਕਿ ਹੋਰ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀ ਨਫਰੀ ਦੇ ਵਿੱਚ ਜਿਹੜਾ ਪੁਲਿਸ ਅੱਜ ਉਹ ਇਸ ਪ੍ਰੋਗਰਾਮ ਨੂੰ ਜਿਹੜਾ ਫੇਲ ਕਰਨ ਦੇ ਵਿੱਚ ਉਹ ਕੋਸ਼ਿਸ਼ ਕਰ ਰਹੀ ਸੀਗੀ। ਤੇ ਅੱਗੇ ਕੀ ਹੁੰਦਾ, ਤੁਹਾਡੇ ਨਾਲ ਅਗਲੀ ਅਪਡੇਟ ਵੀ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀਆਂ ਦੀਆਂ ਔਰਤਾਂ ਨੂੰ, ਇਹਨਾਂ ਦੇ ਕਾਰਕੁਨਾਂ ਨੂੰ ਗ੍ਰਿਫਤਾਰ ਕਰਕੇ ਮਹਿਲਾ ਚੌਂਕ ਥਾਣੇ ਦੇ ਵਿੱਚ ਲਿਜਾਇਆ ਜਾ ਰਿਹਾ। ਬਹੁਤ ਵੱਡੀ ਨਫਰੀ ਪੁਲਿਸ ਦੀ ਇੱਥੇ ਲੱਗੀ ਹੋਈ ਆ, ਪਰ ਫਿਰ ਵੀ ਲੋਕ ਕਹਿ ਰਹੇ ਨੇ ਕਿ ਅੱਜ ਨਹੀਂ ਤਾਂ ਫਿਰ ਜਦੋਂ ਵੀ ਉਹਨਾਂ ਨੂੰ ਮੌਕਾ ਮਿਲੇਗਾ, ਉਹ ਦੁਬਾਰਾ ਇਸ ਜ਼ਮੀਨ ਤੇ ਕਬਜ਼ਾ ਕਰਨ ਲਈ ਉਹ ਆਉਣਗੇ। ਫਿਲਹਾਲ ਦੀ ਇਹ ਅਪਡੇਟ ਆ, ਅਗਲੀ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਰਹੋ ਦੁਨੀਆ।